ਜਮਾ ਸਸਤੀ ਵੀਡੀਓ ਅੱਜ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਰੇਟ ਤੁਹਾਨੂੰ ਬਹੁਤ ਜਾਇਜ਼ ਮਿਲਣਗੇ। ਇੱਕ ਤਾਂ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਘਰ ਲੈ ਕੇ ਪਹੁੰਚੇ ਹਾਂ, ਕੋਠੀ ਵਰਗਾ ਹਰ ਚੀਜ਼ ਦਾ ਰੇਟ ਜਮਾ ਹੀ ਘੱਟ ਹੈਗਾ। ਬਾਕੀ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗੀ ਵੀਡੀਓ ਵੀ ਤੇ ਜਿਹੜੀਆਂ ਚੀਜ਼ਾਂ ਆਪਾਂ ਲੈ ਕੇ ਪਹੁੰਚੇ ਹਾਂ ਉਹ ਵੀ। ਤੇ ਗੱਲ ਕਰਦੇ ਆਪਾਂ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਤੋਂ ਲੈ ਕੇ ਗੱਡੀ, ਮੋਟਰਸਾਈਕਲ, ਬੁਲਟ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ ਫੋਰਡ ਦੀ ਫਿਗੋ ਪਹੁੰਚੀ ਹੈ। ਤੁਹਾਨੂੰ ਮੈਂ ਪਹਿਲਾਂ ਫੋਟੋਆਂ ਚੈੱਕ ਕਰਵਾ ਦਿੰਦਾ, ਤੁਸੀਂ ਦੇਖ ਲਓ। ਹਰਿਆਣਾ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਕੰਡੀਸ਼ਨ ਗੱਡੀ ਦੀ ਬਹੁਤ ਵਧੀਆ, ਟਾਇਰ ਟੱਪਾ ਠੀਕ ਹੈ। ਮਾਲਕ ਆਪ ਜਿਹੜੇ ਓਨਰ ਨੇ ਉਹ ਆਰਮੀ ਦੇ ਵਿੱਚ ਨੇ। ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਕੀਤੀ ਹੈ ਗੱਡੀ ਦੀ। ਤੇਰਾਂ ਮਾਡਲ ਗੱਡੀ ਆ, ਡੀਜ਼ਲ ਤੇ ਗੱਡੀ ਆ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ। ਮੰਡੀ ਡੱਬਵਾਲੀ ਮਾਲਕ ਦਾ ਏਰੀਆ, ਚਲਾ ਕੇ ਦੇਖਣੀ, ਤੋਰ ਕੇ ਦੇਖਣੀ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਮਿਲ ਜੂਗੀ ਤੇ ਕਮੀ ਪੇਸ਼ੀ ਕੋਈ ਨਹੀਂ। ਅੰਦਰੋਂ ਜੇ ਆਪਾਂ ਗੱਲ ਕਰੀਏ, seat cover, A C heater, matting, music system, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਸਿੱਧੀ ਗੱਲ ਕਰ ਲਿਓ, ਅਠਾਨਵੇਂ ਸੱਤ ਸੌ ਚੁਰਾਸੀ ਜ਼ੀਰੋ ਉੱਨੀ ਸਤਾਨਵੇਂ ਗੱਲ ਕਰ ਲਿਓ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈਗੀ। ਇੱਕ ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ, ਆਲਟੋ ਐਲ ਐਕਸ ਆਈ ਦੋ ਹਜ਼ਾਰ ਤੇ ਦਸ ਮਾਡਲ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਅਬੋਹਰ ਮਾਲਕ ਦਾ ਏਰੀਆ ਦਾ, ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਹੈ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਹੀ ਰਹੇ ਹੋ। ਬਾਕੀ ਮੈਂ ਉਮੀਦ ਕਰਦਾ ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਟਾਇਰ ਟੱਪਾ ਠੀਕ ਹੈ। ਬਾਕੀ ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਈ। ਜੇ ਆਪਾਂ ਨੰਬਰ ਦੀ ਗੱਲ ਕਰੀਏ ਗੱਡੀ ਦੇ ਤਾਂ ਹਰਿਆਣਾ ਨੰਬਰ ਗੱਡੀ ਨੂੰ ਲੱਗਿਆ ਹੋਇਆਗਾ। ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਅੰਦਰੋਂ ਗੱਡੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ ਗੀ। ਬਾਕੀ ਕਮੀ ਪੇਸ਼ੀ ਕੋਈ ਨਹੀਂ, ਇੰਜਣ ਗੇਅਰ ਤੋਂ ਲੈ ਕੇ ਅੰਦਰ ਬਾਹਰੋਂ ਬਾਡੀ ਲਾਈਨ 'ਚ ਕੋਈ ਦਿੱਕਤ ਨਹੀਂ। ਬਹੁਤ ਵਧੀਆ ਗੱਡੀ ਹੈ, ਕੋਈ ਮੁਰੰਮਤ ਨਹੀਂ ਭਾਲਦੀ, ਕੋਈ ਇੱਕ ਰੁਪਿਆ ਗੱਡੀ ਕਿਸੇ ਪਾਸੋਂ ਭਾਲਦੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਇੱਕ ਲੱਖ ਵੀਹ ਹਜ਼ਾਰ ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਚੁਰਾਨਵੇਂ ਛੇ ਸੌ ਅਠਤਾਲੀ ਸਤਾਈ ਨੌ ਸੌ ਤੀਹ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ, ਗੱਲ ਕਰਕੇ ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇਨੋਵਾ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਪੰਜਾਬ ਨੰਬਰ ਗੱਡੀ ਹੈ ਜੀ, ਸਿਲਵਰ ਰੰਗ ਦੇ ਵਿੱਚ ਹੈ, ਕੰਡੀਸ਼ਨ ਗੱਡੀ ਦੀ ਸੋਹਣੀ ਹੈ। ਅੰਦਰੋਂ ਜੇ ਆਪਾਂ ਦੇਖੀਏ ਤਾਂ ਐਲ ਸੀ ਡੀ ਵਗੈਰਾ ਲੱਗੀ ਹੋਈ ਆ, ਸੀਟ ਕਵਰ ਚੜੇ ਹੋਏ ਨੇ, ਮੈਟਿੰਗ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ।
ਅੱਠ ਮਾਡਲ ਹੈ ਜੀ, ਟਾਇਰ ਬਿਲਕੁਲ ਨਵੇਂ ਨੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਲਕ ਦਾ ਜਿਹੜਾ ਏਰੀਆ ਗਾ ਬਿਆਸ ਹੈਗਾ। ਦੋ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਿਹੜੀ ਤੁਹਾਨੂੰ ਮੈਂ ਇਹ ਡਿਮਾਂਡ ਦੱਸੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਇੱਕ ਡਿਮਾਂਡ ਹੈ। ਮਾਲਕ ਨੇ ਕਿਹਾ ਹੈਗਾ ਮੌਕੇ ਤੇ ਘਾਟਾ ਵਾਧਾ ਕਰਾਂਗੇ ਜ਼ਰੂਰ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ ਬਿਆਸ, ਘਰੇ ਗੱਡੀ ਮਿਲ ਜੂਗੀ, ਨਾਲੇ ਚਲਾ ਕੇ ਦੇਖ ਲਿਓ, ਨਾਲੇ ਸਟਾਰਟ ਕਰਕੇ ਦੇਖ ਲਿਓ, ਪੂਰੀ ਤਸੱਲੀ ਕਰਕੇ ਸਾਰਾ ਕੁਝ ਦੇਖ ਕੇ ਪੁੱਛ ਪੜਤਾਲ ਕਰਕੇ ਆਪਦੀ ਜਿੰਨੀ ਵੀ ਜਾਣਕਾਰੀ, ਮਤਲਬ ਕਿ ਕੁਝ ਵੀ ਪੁੱਛਣਾ ਮਾਲਕ ਤੋਂ ਪੁੱਛ ਸਕਦੇ ਹੋ। ਪਹਿਲਾਂ ਜੇ ਜਾਣਕਾਰੀ ਲੈਣੀ ਹੈ ਤਾਂ ਜਾਣਕਾਰੀ ਪਹਿਲਾਂ ਲੈ ਸਕਦੇ ਹੋ। ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਦਿੱਤਾ ਜੀ, ਅਠਾਸੀ ਚਾਰ ਸੌ ਛਿਹੱਤਰ ਵੀਹ ਸੱਤ ਸੌ ਨੱਬੇ। ਜਿਹੜੀ ਵੀ ਗੱਲ ਕਰਨੀ ਹੋਈ ਗੱਲ ਕਰ ਲਿਓ ਤੇ ਕੁਝ ਵੀ ਪੁੱਛਣਾ ਕਰਨਾ ਆਪੇ ਕਰ ਲਿਓ ਤੁਸੀਂ, ਠੀਕ ਹੈ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਵੀਡੀਓ ਵਧੀਆ ਜੇ ਤੁਹਾਨੂੰ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਜੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਇੱਕ ਬੇਨਤੀ ਕਰਦਾ ਜੀ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਮਸ਼ੀਨਰੀ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਜਿੰਨੇ ਕੁ ਦੀ ਮਸ਼ੀਨਰੀ ਹੁੰਦੀ ਹੈ ਉਹਨਾਂ ਕੁ ਰੇਟ ਲਾ ਕੇ ਭੇਜਿਆ ਕਰੋ, ਬੇਨਤੀ ਵਾਲੀ ਗੱਲ ਹੈ ਜੀ। ਹੁਣ ਫਿਰ ਤੋਂ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਇੱਕ ਬੁਲਟ ਪਹੁੰਚਿਆ ਹੈਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਤੇ ਬਾਈ ਮਾਡਲ ਹੈਗਾ। ਮਾਲਕ ਆਪ ਬਾਹਰ ਗਏ ਹੋਏ ਨੇ, ਸ਼ਾਇਦ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਤੇ ਬਿਲਕੁਲ ਨਵਾਂ ਹੈਗਾ, ਫਾਸਟ ਓਨਰ ਆਪਾਂ ਨੂੰ ਮਿਲ ਜੂਗਾ। ਕੁੱਲ ਸਤਾਹਠ ਹਜ਼ਾਰ ਚੱਲਿਆ ਹੋਇਆ, ਸਾਰਾ ਓਰੀਜਨਲ ਹੈਗਾ। ਬਰਨਾਲਾ ਮਾਲਕ ਦਾ ਏਰੀਆ, ਜੇ ਕਿਸੇ ਨੇ ਜਾ ਕੇ ਦੇਖਣਾ ਬਰਨਾਲੇ ਘਰੇ ਤੁਹਾਨੂੰ ਮਿਲ ਜੂਗਾ, ਜਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਦੇਖ ਲਿਓ। ਇੱਕ ਲੱਖ ਸਤਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਨੰਬਰ ਚੁਰਾਨਵੇਂ ਛੇ ਸੌ ਪੈਂਤੀ ਇਕਾਹਠ ਦੋ ਸੌ ਪੈਂਤੀ ਇਹ ਮਾਲਕ ਦਾ ਨੰਬਰ ਹੈ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਲਾਜ਼ਮੀ ਨੋਟ ਕਰ ਲਿਓ, ਤੁਹਾਨੂੰ ਮਿਲ ਗਿਆ ਹੋਊਗਾ। ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਉੱਤੇ ਵਾਰ-ਵਾਰ ਲਿਖਿਆ ਰਹਿੰਦਾ ਹਰੇ ਅੱਖਰਾਂ 'ਚ। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੇ ਕਿਸੇ ਨੇ ਐਡ ਕਰਵਾਉਣੀ ਹੈ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕੋ ਘਰ ਦੀਆਂ ਦੋ ਚੀਜ਼ਾਂ ਪਹੁੰਚੀਆਂ। ਇੱਕ ਤਾਂ ਆਪਣੇ ਕੋਲੇ ਮੋਟਰਸਾਈਕਲ ਪਹੁੰਚਿਆ, ਇੱਕ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਆ। punjab ਨੰਬਰ ਹੈ, ਜੈਨ ਗੱਡੀ, ਟਾਇਰ ਟੱਪਾ ਠੀਕ ਹੈ। ਤੇ ਇੱਕ ਆਪਣੇ ਕੋਲੇ ਹੰਕ ਮੋਟਰਸਾਈਕਲ ਪਹੁੰਚੇਗਾ।
ਕੰਡੀਸ਼ਨ ਦੋਵਾਂ ਦੀ ਬਹੁਤ ਵਧੀਆ ਮਿਲ ਜੂਗੀ। ਡਿਮਾਂਡ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਸੀ। ਜਿਹੜੀ ਗੱਡੀ ਹੈਗੀ ਉਹ ਤਾਂ ਇਹਨਾਂ ਨੇ ਪਚਵੰਜਾ ਹਜ਼ਾਰ ਦੀ ਦੇਣੀ ਹੈਗੀ, ਮੌਕੇ ਤੇ ਥੋੜ੍ਹਾ ਬਹੁਤਾ ਘੱਟ ਵੱਧ ਹੋ ਜਾਊਗਾ। ਤੇ ਜਿਹੜਾ ਹੰਕ ਮੋਟਰਸਾਈਕਲ ਹੈ, ਦਸ ਮਾਡਲ ਹੈ, ਉਹਦਾ ਰੇਟ ਇਹਨਾਂ ਨੇ ਅਠਾਈ ਹਜ਼ਾਰ ਕਿਹਾ ਹੈਗਾ। ਬਾਕੀ ਤੁਸੀਂ ਆਪੇ ਗੱਲ ਕਰ ਲਿਓ ਮਾਲਕ ਨਾਲ, ਕਿਵੇਂ ਕਰਨਗੇ, ਕਿੰਨਾ ਕੁ ਰੇਟ ਉੱਪਰ ਥੱਲੇ ਹੋ ਜਾਊਗਾ, ਉਹ ਤੁਸੀਂ ਮਾਲਕ ਨਾਲ ਗੱਲ ਕਰੋਗੇ, ਤੁਹਾਨੂੰ ਸਾਰਾ ਕੁਝ ਮਾਲਕ ਆਪੇ ਹੀ ਦੱਸ ਦੇਣਗੇ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਬਿਆਸੀ ਜ਼ੀਰੋ ਤੀਹ ਤਿਹੱਤਰ ਚਾਰ ਸੌ ਬਿਆਲੀ, ਗੱਲ ਕਰ ਸਕਦੇ ਹੋ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਹੁਣ ਆਪਾਂ ਘਰ ਦੀ ਗੱਲ ਕਰਦੇ ਹਾਂ। ਸਿਰਫ ਸਾਢੇ ਅੱਠ ਲੱਖ ਰੇਟ 'ਚ ਆਪਾਂ ਘਰ ਲੈ ਕੇ ਪਹੁੰਚੇ ਹਾਂ। ਘਰ ਦੀ ਵੀਡੀਓ ਤੁਹਾਡੇ ਸਾਹਮਣੇ ਹੈ। ਆਪਣੇ ਕੋਲ ਡਿਸਟ੍ਰਿਕਟ ਗੁਰਦਾਸਪੁਰ ਏਰੀਆ 'ਚੋਂ ਘਰ ਪਹੁੰਚਿਆਗਾ। ਕੰਡੀਸ਼ਨ ਤੁਸੀਂ ਆਪ ਹੀ ਦੇਖ ਲਓ, ਘਰ ਨੂੰ ਸਾਰਾ ਤੁਸੀਂ ਦੇਖ ਲਓ। ਵਧੀਆ ਘਰ ਹੈਗਾ, ਕਮਰੇ ਵਧੀਆ ਬਣੇ ਹੋਏ ਨੇ ਤੇ ਸਾਰਾ ਕੁਝ ਵਧੀਆ, ਟੋਟਲੀ ਕਮੀ ਪੇਸ਼ੀ ਕੋਈ ਨਹੀਂ, ਬੈੱਡਰੂਮ ਵਧੀਆ ਮਿਲ ਜਾਣਗੇ। ਰੇਟ ਸਾਢੇ ਅੱਠ ਲੱਖ ਰੁਪਏ ਡਿਮਾਂਡ ਹੈ, ਫਿਕਸ ਰੇਟ ਨਹੀਂ ਹੈਗਾ, ਘੱਟ ਵੱਧ ਕੀਤਾ ਜਾਊਗਾ। ਜਮਾ ਸਸਤਾ ਇਹਨਾਂ ਨੇ ਆਪਦਾ ਘਰ ਇਹ ਵੇਚਣਾ ਗਾ। ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਪਚਾਨਵੇਂ ਚਾਰ ਸੌ ਤੇਰਾਂ ਤਿਹੱਤਰ ਪੰਜ ਸੌ ਪੱਚੀ। ਗੱਲ ਕਰਨੀ ਹੈ ਕੋਈ ਵੀ ਘਰ ਬਾਰੇ, ਕੁਝ ਵੀ ਪੁੱਛਣਾ ਹੈ, ਕੋਈ ਵੀ ਗੱਲ ਕਰਨੀ ਹੈ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ 'ਚ ਨੰਬਰ ਆਪਾਂ ਦੇ ਦਿੰਨੇ ਹੁੰਦੇ ਹਾਂ ਜੀ, ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ, ਜੇ ਤੁਹਾਨੂੰ ਘਰ ਵਧੀਆ ਲੱਗਿਆ ਤੇ ਗੱਡੀਆਂ ਮਸ਼ੀਨਰੀਆਂ ਵਧੀਆ ਲੱਗੀਆਂ ਤਾਂ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ। ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਵੀ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ, ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਿੰਨੇ ਰੇਟ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ। ਕਿਸੇ ਨੇ ਵੀ ਘਰ ਕੋਠੀ ਮਕਾਨ, ਕੋਈ ਗੱਡੀ ਮੋਟਰਸਾਈਕਲ, ਕੋਈ ਬੁਲਟ, ਕੁਝ ਵੀ ਵੇਚਣਾ, ਆਪਣਾ ਹਰੇ ਜਿਹੇ ਅੱਖਰਾਂ 'ਚ ਉੱਪਰ ਹਮੇਸ਼ਾ ਨੰਬਰ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਾਲ। ਤੇ ਇੰਨੇ ਤੁਸੀਂ ਕਰੋ ਕਮੈਂਟ, ਪਹਿਲੀ ਵਾਰ ਜਿੰਨੇ ਪਹੁੰਚੇ ਹੋ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ।